ਪਿਆਰੇ ਦਰਸ਼ਕੋ ਤੇ ਰੱਬ ਵਰਗੇ ਸਰੋਤਿਓ, ਤੁਸੀਂ ਸੁਣ ਰਹੇ ਆ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ, ਤੇ ਇਹਦੇ ਨਾਲ ਨਾਲ ਮੇਰੀ ਆਪਣੀ ਸ਼ਾਇਰੀ ਵੀ ਸਰਵਣ ਕਰਦੇ ਆ। ਬਾਬਾ ਜੀ ਦੇ ਉੱਤਮ ਉਪਦੇਸ਼ ਸੁਣਨੇ ਆ ਤੇ ਵਿੱਚ ਵਿੱਚ ਆਓ ਮੇਰੀ ਸ਼ਾਇਰੀ ਵੀ ਸੁਣੋਗੇ। ਬੰਦਾ ਇਸ ਸੰਸਾਰ ਵਿੱਚ ਬੰਦਗੀ ਕਰਨ ਵਾਸਤੇ ਪੈਦਾ ਹੋਇਆ, ਪਰ ਰੱਬ ਨੂੰ ਭੁੱਲ ਕੇ ਬੰਦਗੀ ਤਾਂ ਕਰਦਾ ਨਹੀਂ, ਹੋਰ ਟੇਢਿਆਂ ਮੇਢਿਆਂ ਰਾਹਾਂ ਤੇ ਚੱਲ ਕੇ ਗੰਦੇ ਕੰਮ ਕਰਨ ਲੱਗ ਜਾਂਦਾ ਹੈ। ਆਓ ਸਰਵਣ ਕਰਦੇ ਹਾਂ। ਬੰਦਾ ਹੋ ਕੇ ਬੰਦਗੀ ਗੁਰੂ ਦੀ ਕਰੇਂ ਨਾ, ਐਵੇਂ ਭੁੱਲਿਆ ਫਿਰੇਂ। ਜੋਬਨ ਜਵਾਨੀ ਉੱਤੇ ਮਾਣ ਮੱਤਿਆ, ਕਾਹਤੋਂ ਡੁੱਲਿਆ ਫਿਰੇਂ। ਜੋਬਨ ਜਵਾਨੀ ਉੱਤੇ ਮਾਣ ਮੱਤਿਆ, ਕਾਹਤੋਂ ਡੁੱਲਿਆ ਫਿਰੇਂ। ਹੋ ਗੁੱਸਾ ਨਾ ਕਰੀਂ ਤੂੰ ਮੇਰੇ ਮਨਾ ਮੂਰਖਾ, ਮੈਂ ਇੱਕ ਗੱਲ ਕਹਿਣੀ ਐ। ਗੁੱਸਾ ਨਾ ਕਰੀਂ ਤੂੰ ਮੇਰੇ ਮਨਾ ਮੂਰਖਾ, ਇੱਕ ਗੱਲ ਕਹਿਣੀ ਐ। ਭੋਗਣੀ 84 ਲੱਖ ਜੂਨ ਬੰਦਿਆ, ਤੈਨੂੰ ਫੇਰ ਪੈਣੀ ਐ। ਭੋਗਣੀ 84 ਲੱਖ ਜੂਨ ਬੰਦਿਆ, ਤੈਨੂੰ ਫੇਰ ਪੈਣੀ ਐ। ਉਮਰ ਸੈਂਕੜੇ ਸਾਲ ਦੀ ਬੰਦਿਆ ਓਏ, ਕੰਮਾਂ ਖੋਟਿਆਂ ਵਿੱਚ ਖਰਾਬ ਕਰ ਲਈ। ਚੰਗਾ ਇੱਕ ਵੀ ਕੰਮ ਨਾ ਮੂਲ ਕੀਤਾ, ਸਾਰੀ ਉਮਰ ਦੀ ਗਲਤ ਕਿਤਾਬ ਕਰ ਲਈ। ਤੇਰੀ ਉਮਰ ਸੀ ਗੰਗਾ ਦੀ ਨੀਰ ਵਰਗੀ, ਗੰਦੀ ਗਾਫਲਾਂ ਵਾਂਗ ਪੇਸ਼ਾਬ ਕਰ ਲਈ। ਅੱਗੇ ਜਾਏ ਕੇ ਜਵਾਬ ਕੀ ਦੇਸੈਂ, ਅਕਲ ਆਪਣੀ ਲਾਲ ਜਵਾਬ ਕਰ ਲਈ। ਅੱਗੇ ਜਾਏ ਕੇ ਕੀ ਜਵਾਬ ਦੇਸੈਂ, ਅਕਲ ਆਪਣੀ ਲਾਜਵਾਬ ਕਰ ਲਈ। ਤੈਨੂੰ ਰੱਬ ਨੇ ਹੁਸਨ ਦੀ ਦਾਤ ਬਖਸ਼ੀ, ਖੁਦੀ ਤੁਧ ਨੇ ਵਾਂਗ ਨਵਾਬ ਕਰ ਲਈ। ਖਪਦਾ ਰਿਹਾ ਤੂੰ ਝੂਠਿਆਂ ਧੰਦਿਆਂ ਦੇ, ਕਦੀ ਸੇਵਾ ਨਾ ਵਿੱਚ ਜਨਾਬ ਕਰ ਲਈ। ਆਪ ਗਾਫਲਾ ਤੈਂ ਖੋਟੇ ਕਰਮ ਕਰਕੇ, ਦਾਖਲ ਜਿੰਦੜੀ ਵਿੱਚ ਅਜ਼ਾਬ ਕਰ ਲਈ। ਤੂੰ ਤਾਂ ਬੰਦਿਆ ਸਮਝ ਵਿਚਾਰ ਬਾਝੋਂ, ਆਪਣੀ ਸ਼ਾਨ ਤੂੰ ਬੜੀ ਬੇਤਾਬ ਕਰ ਲਈ। ਸੋਈ ਇਸ ਜਹਾਨ ਤੋਂ ਜਿੱਤ ਗਏ ਨੇ, ਕਾਬੂ ਨਫਸ ਦੀ ਜਿਨ੍ਹਾਂ ਰਬਾਬ ਕਰ ਲਈ। ਦਇਆ ਸਿੰਘ ਸੋ ਜਾਣੀਏ ਨਹੀਂ ਭੁੱਲੇ, ਦਇਆ ਸਿੰਘ ਸੋ ਜਾਣੀਏ ਨਹੀਂ ਭੁੱਲੇ, ਜਿਨ੍ਹਾਂ ਉੱਠ ਕੇ ਸਮਝ ਸ਼ਤਾਬ ਕਰ ਲਈ। ਉਮਰ ਸੈਂਕੜੇ ਸਾਲ ਦੀ ਬੰਦਿਆ ਓਏ, ਕੰਮਾਂ ਖੋਟਿਆਂ ਵਿੱਚ ਵਿਗਾੜ ਛੱਡੀ। ਕੀਤੀ ਸਮਝ ਵਿਚਾਰ ਨਾ ਮੂਲ ਜੱਟਾ, ਖੇਤੀ ਰਾਖਿਓਂ ਬਿਨਾਂ ਉਜਾੜ ਛੱਡੀ। ਤੈਂ ਘਰ ਕਲਪ ਬਿਰਛ ਦੀ ਸ਼ਾਖ ਫੁੱਟੀ, ਕਹੀ ਪਕੜ ਕੇ ਆਪ ਉਜਾੜ ਛੱਡੀ। ਸੁੱਚੀ ਲਾਲੜੀ ਹੱਥ ਨਾਦਾਨ ਆਈ, ਵੱਟਾ ਮਾਰ ਕੇ ਭੰਨ ਦੋ ਫਾੜ ਛੱਡੀ। ਬੂਟੀ ਕੀਮੀਆਗਰੀ ਦੀ ਮਿਲੀ ਤੈਨੂੰ, ਅੱਗੇ ਲਾ ਕੇ ਮੂਰਖਾ ਸਾੜ ਛੱਡੀ। ਦਇਆ ਸਿੰਘ ਪਰ ਸਮਝ ਵਿਚਾਰ ਬਾਝੋਂ, ਟੋਪੀ ਰੇਸ਼ਮੀ ਬਾਂਦਰਾਂ ਪਾੜ ਛੱਡੀ। ਉਮਰ ਸੈਂਕੜੇ ਸਾਲ ਦੀ ਬੰਦਿਆ ਓਏ, ਕੂੜੇ ਧੰਦਿਆਂ ਵਿੱਚ ਬਤੀਤ ਹੋਈ। ਪਿਆ ਵਿਸ਼ੇ ਵਿਕਾਰਾਂ ਦੇ ਵਿੱਚ ਡੁੱਬਾ, ਸਾਰੀ ਜ਼ਿੰਦਗੀ ਜਾਨ ਪਲੀਤ ਹੋਈ। ਕਦੀ ਵਿੱਚ ਸਤਸੰਗ ਨਾ ਪੈਰ ਪਾਇਆ, ਤੇਰੀ ਲੁੱਚਿਆਂ ਨਾਲ ਪ੍ਰੀਤ ਹੋਈ। ਜਲਸੇ ਮੁਜਰਿਆਂ ਵਿੱਚ ਗਲਤਾਨ ਰਿਹਾ, ਦਾਖਲ ਰੂਹ ਨਾ ਵਿੱਚ ਮਸੀਤ ਹੋਈ। ਕੰਨਾਂ ਨਾਲ ਨਾ ਆਇਤ ਹਦੀਸ ਸੁਣੀ, ਤੇਰੀ ਗਾਫਰਾ ਕੁਫਰ ਦੀ ਰੀਤ ਹੋਈ। ਕੰਨਾਂ ਨਾਲ ਨਾ ਆਇਤ ਹਦੀਸ ਸੁਣੀ, ਤੇਰੀ ਕਾਫਰਾ ਕੁਫਰ ਦੀ ਰੀਤ ਹੋਈ। ਵਿੱਚ ਗਾਫਲੀ ਵਕਤ ਗੁਜ਼ਾਰ ਦਿੱਤਾ, ਦੋਜ਼ਖ ਜਾਣ ਦੀ ਗਾਫਲਾ ਨੀਤ ਹੋਈ। ਰਿਹਾ ਫੋਲਦਾ ਵੇਦ ਪੁਰਾਨ ਸਾਰੇ, ਤੈਨੂੰ ਕਿਤੋਂ ਨਾ ਨੇਕ ਨਸੀਹਤ ਹੋਈ। ਹੋ ਦਇਆ ਸਿੰਘ ਹਿਸਾਬ ਸਿਰ ਪਿਆ ਤੇਰੇ, ਦਇਆ ਸਿੰਘ ਹਿਸਾਬ ਸਿਰ ਪਿਆ ਤੇਰੇ, ਸਾਰੀ ਉਮਰ ਦੀ ਗਲਤ ਫਸੀਤ ਹੋਈ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਬੰਦਾ ਰਾਮ ਦੇ ਨਾਮ ਨੂੰ ਭੁੱਲ ਗਿਆ। ਗਈ ਵਿੱਚ ਬਦਫੈਲੀਆਂ ਉਮਰ ਸਾਰੀ, ਸੋਨਾ ਨਾਲ ਸੀ ਖਾਕ ਦੇ ਰੁੱਲ ਗਿਆ। ਦੇਵਣਹਾਰ ਕਰਤਾਰ ਨਾ ਯਾਦ ਕੀਤਾ, ਦੌਲਤ ਮਾਲ ਨੂੰ ਵੇਖ ਕੇ ਭੁੱਲ ਗਿਆ। ਗਿਆ ਜੱਗ ਤੋਂ ਤੜਫਦਾ ਵਾਂਗ ਮੱਛੀ, ਪਿਆਲਾ ਆਹ ਆਬੇ ਹਯਾਤ ਦਾ ਡੁੱਲ੍ਹ ਗਿਆ।
ਨਹੀਂ ਵਰਸਿਆ ਨਾਮ ਦਾ ਮੇਘ ਜਾਣੀ, ਸਿੱਟਾ ਉਮਰ ਦੀ ਕਣਕ ਦਾ ਹੁੱਲ ਗਿਆ। ਗਾਫਲ ਪੁਰਸ਼ ਨਾ ਘੁੱਟ ਕੇ ਗੰਢ ਦਿੱਤੀ, ਲੜੋਂ ਲਾਲ ਬਖਸ਼ਿਸ਼ਾਂ ਦਾ ਖੁੱਲ੍ਹ ਗਿਆ। ਪਾਪ ਕਰਦਿਆਂ ਗੁਜ਼ਰ ਗਈ ਉਮਰ ਸਾਰੀ, ਝੰਡਾ ਕਾਲ ਦਾ ਸੀਸ ਤੇ ਝੁੱਲ ਗਿਆ। ਹੋ ਦਇਆ ਸਿੰਘ ਕਲਬੂਤ ਵਿੱਚ ਰਾਤ ਪੈ ਗਈ, ਦਇਆ ਸਿੰਘ ਕਲਬੂਤ ਵਿੱਚ ਰਾਤ ਪੈ ਗਈ, ਦੀਵਾ ਰੂਹ ਦਾ ਯਾਰ ਹੋ ਗੁੱਲ ਗਿਆ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਗਾਫਲਾ ਕੰਮ ਨਾ ਕਰਨ ਵਾਲਾ। ਉੱਤੋਂ ਪੌਂ 12 ਵਿੱਚੋਂ ਤਿੰਨ ਕਾਣੇ, ਪਾਸਾ ਖੇਲਿਆ ਬਾਜ਼ੀਆਂ ਹਰਨ ਵਾਲਾ। ਲੱਕ ਬੰਨ੍ਹਿਆ ਚੋਰੀਆਂ ਠੱਗੀਆਂ ਤੇ, ਕੀਤਾ ਖੌਫ ਨਾ ਰੱਬ ਤੋਂ ਡਰਨ ਵਾਲਾ। ਵੇਲਾ ਗਾਫਲੀ ਵਿੱਚ ਗੁਜ਼ਾਰ ਦਿੱਤਾ, ਜਿਹੜਾ ਸ਼ਾਹ ਦੇ ਮਾਮਲੇ ਹਰਨ ਵਾਲਾ। ਹੋ ਵੇਲਾ ਗਾਫਲੀ ਵਿੱਚ ਗੁਜ਼ਾਰ ਦਿੱਤਾ, ਜਿਹੜਾ ਸ਼ਾਹ ਦੇ ਮਾਮਲੇ ਹਰਨ ਵਾਲਾ। ਗਾਫਲ ਗਾਫਲੀ ਵਿੱਚ ਗੁਜ਼ਾਰ ਦਿੱਤਾ, ਜਿਹੜਾ ਵਕਤ ਸੰਸਾਰ ਤੋਂ ਤਰਨ ਵਾਲਾ। ਫਿਰਦਾ ਜੱਗ ਤੇ ਰਿਹਾ ਗਲਤਾਨ ਹੋ ਕੇ, ਵੇਲਾ ਯਾਦ ਨਾ ਰੱਖਿਆ ਮਰਨ ਵਾਲਾ। ਦਇਆ ਸਿੰਘ ਨਾ ਲੁਕਣ ਨੂੰ ਜਗ੍ਹਾ ਲੱਭੀ, ਜਦੋਂ ਆ ਗਿਆ ਚੋਰ ਨੂੰ ਫੜਨ ਵਾਲਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਸਮਝੀਂ ਗੱਲ ਪਿਆਰਿਆ ਠੀਕ ਨਾਹੀਂ। ਮੱਕੇ ਔਰ ਮਦੀਨਿਆਂ ਵਿੱਚ ਭਾਲੇਂ, ਰੱਬ ਸਮਝਿਆ ਦਿਲੋਂ ਨਜ਼ੀਕ ਨਾਹੀਂ। ਤੱਕੇਂ ਗੈਰ ਦੀ ਪੁਸ਼ਤ ਪਨਾਹ ਜਾਣੀ, ਮਾਲਕ ਸਮਝਿਆ ਦਰਦ ਰਫੀਕ ਨਾਹੀਂ। ਸਾਰੀ ਉਮਰ ਪਹਾੜ ਵਿੱਚ ਰਿਹਾ ਫਿਰਦਾ, ਕਿਤੋਂ ਲੱਭਿਆ ਜੌਹਰ ਅਕੀਕ ਨਾਹੀਂ। ਵਿੱਚ ਗਾਫਲੀ ਵਕਤ ਗੁਜ਼ਾਰ ਦਿੱਤਾ, ਨੇੜੇ ਸਮਝ ਲਈਂ ਅਜਲ ਤਰੀਕ ਹਾ ਨਾਹੀਂ। ਵਕਤ ਗਾਫਲੀ ਵਿੱਚ ਗੁਜ਼ਾਰ ਦਿੱਤਾ, ਨੇੜੇ ਸਮਝਿਆ ਅਜਲ ਤਰੀਕ ਨਾਹੀਂ। ਨਾ ਤੂੰ ਦਰਦ ਫਿਰਾਕ ਦੇ ਵਿੱਚ ਰੋਇਆ, ਨਾਲ ਹਿਜਰ ਦੇ ਨਿਕਲੀ ਚੀਕ ਨਾਹੀਂ। ਪਕੜ ਛੱਡਿਆ ਬੁਤ ਪਰਸਤੀਆਂ ਨੂੰ, ਸਮਝਿਆ ਵਾਹਦਹੂ ਲਾ ਸ਼ਰੀਕ ਨਾਹੀਂ। ਦਿੱਤੀ ਗਾਫਲਾ ਰੋੜ੍ਹ ਇਮਾਨਦਾਰੀ, ਹੋਇਆ ਸਿਦਕ ਦੇ ਵਿੱਚ ਸਦੀਕ ਨਾਹੀਂ। ਨਦੀ ਨਾਲਿਆਂ ਵਿੱਚ ਤੂੰ ਡੁੱਬ ਮੋਇਆ, ਇਸ਼ਕ ਦੇਖਿਆ ਬਹਿਰੇ ਹਕੀਕ ਨਾਹੀਂ। ਸਾਰੀ ਉਮਰ ਤੂੰ ਬਦੀਆਂ ਵਿੱਚ ਖੋਈ, ਰਿਹਾ ਖਲਕ ਦੇ ਨਾਲ ਖਲੀਕ ਨਾਹੀਂ।
ਹੋ ਦਇਆ ਸਿੰਘ ਤੂੰ ਮਸਲੇ ਸਿੱਖ ਛੱਡੇ, ਦਇਆ ਸਿੰਘ ਤੂੰ ਮਸਲੇ ਸਿੱਖ ਛੱਡੇ, ਸਮਝੀ ਇਸ਼ਕ ਦੀ ਗੱਲ ਤਹਿਕੀਕ ਨਾਹੀ।